ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਅਸੀਂ ਤੁਹਾਡੇ ਵਾਸਤੇ ਅੱਜ ਲੁਧਿਆਣੇ ਦਾ ਬਹੁਤ ਹੀ ਸਸਤਾ ਬਾਜ਼ਾਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਤਾਂ ਇਹ ਹੈ ਜੀ ਲੁਧਿਆਣੇ ਦਾ ਸੁਹਾਨੀ ਬਿਲਡਿੰਗ ਚੌਂਕ, ਜਿਹੜਾ ਕੀ ਹੈ ਜੀ ਮੌਜਪੁਰਾ ਬਾਜ਼ਾਰ। ਬਸ ਇਸ ਦੇ ਨਾਲ ਹੀ ਮੌਜਪੁਰਾ ਬਾਜ਼ਾਰ ਸਟਾਰਟ ਹੋ ਜਾਂਦਾ ਹੈ ਜੀ, ਜਿਹੜਾ ਕਿ ਉੱਨ ਦਾ ਬਾਜ਼ਾਰ ਹੈ ਤੇ ਪਲੱਸ ਕੋਟੀਆਂ ਦਾ ਬਾਜ਼ਾਰ ਹੈ। ਹੁਣ ਹੋ ਰਿਹਾ ਹੈ ਜੀ ਸੀਜ਼ਨ ਆਫ ਤੇ ਲੁਧਿਆਣੇ ਵਿੱਚ ਕੋਟੀਆਂ ਬਹੁਤ ਜ਼ਿਆਦਾ ਸਸਤੀਆਂ ਹੋ ਗਈਆਂ ਨੇ। ਤੇ ਆਹ ਦੇਖੋ ਤੁਸੀਂ ਉੱਨ ਦੇ ਢੇਰ, ਇਹ ਸਿਰਫ ਚੌਂਕ ਵਿੱਚ ਹੀ ਪਏ ਨੇ। ਆਹ ਟੋਪੀਆਂ ਟੂਪੀਆਂ ਸਭ 50-50 ਰੁਪਏ ਦੀਆਂ ਹੋ ਗਈਆਂ ਵੇ ਜੀ, ਜਿਹਦੀਆਂ ਵਧੀਆ ਪਿਓਰ ਦੀਆਂ ਉੱਨ ਵਾਲੀਆਂ ਏ, ਜਿਹੜੀਆਂ ਭਰ ਸੀਜ਼ਨ ਵਿੱਚ 100-100, 150-150 ਰੁਪਏ ਦੀਆਂ ਵਿਕੀਆਂ।
ਹਾਂ, ਹਜੇ ਰਹਿਣੇ ਹੀ
ਤਾਂ ਚਲੋ ਜੀ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣੇ ਵਿੱਚ ਕੋਟੀਆਂ ਦੀ ਵੈਰਾਈਟੀ। ਜਿਵੇਂ ਆਹ ਦੇਖੋ, ਇਹ ਸਿਰਫ 4-400 ਰੁਪਏ ਦੀ ਕੋਟੀਆਂ, ਟੋਪ ਕੁੜੀਆਂ ਦੇ ਜਿਹੜੀਆਂ ਸ਼ੋਰਟ ਵਾਲੀਆਂ ਕੋਟੀਆਂ ਏ ਉਹ ਹੋ ਗਈਆਂ ਨੇ, ਕਿਉਂਕਿ ਇਸ ਵਾਲੀ ਮਾਰਕੀਟ ਵਿੱਚ ਬਹੁਤ ਸਸਤੀ ਵੈਰਾਈਟੀ ਦੀਆਂ ਕੋਟੀਆਂ ਮਿਲਦੀਆਂ ਨੇ ਜੀ।
300 ਵਾਲੀਆਂ।
ਔਰ ਆਹ ਵਾਲਾ ਜਿਵੇਂ ਤੁਸੀਂ ਆਹ ਕੋਟੀ ਮਤਲਬ ਟੋਪ ਟਾਈਪ ਕਹਿ ਲਓ, ਬਿਲਕੁਲ ਪਿਓਰ ਦੀ ਉੱਨ ਵਾਲੀ ਹੈ। ਔਰ ਤੁਸੀਂ ਇਹਦਾ ਮਤਲਬ ਦੇਖੋ, ਸਟੱਫ ਦੇਖਣ ਤੋਂ ਹੀ ਪਤਾ ਲੱਗਦਾ ਹੈ ਜੀ, ਜਿਹੜੀ ਵਧੀਆ ਵਾਲੀ ਪਿਓਰ ਦੀ ਹੁੰਦੀ ਉਹ ਵਾਲੀ। ਤੇ ਆਹ ਬਲੈਕ ਵਾਲੀ ਹੈ, ਵਾਈਟ ਵਾਲੀ ਹੈ। ਇਹ ਸਿਰਫ ਔਰ ਸਿਰਫ ਹੈਵੀ ਵਾਲੀਆਂ ਕੋਟੀਆਂ ਸੀਗੀਆਂ, ਵਧੀਆ ਪਿਓਰ ਵਾਲੀਆਂ, ਦੇਣੇ ਲੈਣੇ ਨੂੰ ਵੀ ਬਹੁਤ ਵਧੀਆ ਏ ਤੇ ਸਿਰਫ 400 ਰੁਪਏ ਦੀ ਸੇਲ ਹੈ। ਉਹ ਜਿਹੜੀਆਂ ਉੱਪਰ ਸਭ ਇਹ ਪਹੁੰਚੂ ਹੋਏ ਸਭ ਕੁੜੀਆਂ ਦੇ ਸਭ 4-400 ਰੁਪਏ ਦੇ ਲੱਗ ਚੁੱਕੇ ਨੇ। ਤੇ ਜਿਹੜੇ ਆਹ ਦੋ ਕੁੜਤੇ ਟੰਗੇ ਹੋਏ ਨੇ, ਇਹ ਸਿਰਫ ਉਰੇ 3-300 ਰੁਪਏ ਦੇ ਹੋ ਗਏ ਵੇ। ਆਹ ਬਲੈਕ ਕੁੜਤਾ ਕਸ਼ਮੀਰੀ ਟਾਈਪ ਇਹਦੀ ਕਢਾਈ ਹੋਈ ਵੀ ਤੇ ਬਹੁਤ ਵਧੀਆ, ਮਤਲਬ ਬਹੁਤ ਹੀ ਵਧੀਆ ਸਟੱਫ ਵਿੱਚ ਕਹਿ ਲਓ।
ਮਾਸੀ ਮਾਫ ਕਰ ਦੇ ਫੋਨ ਵੀਡੀਓ
ਤਾਂ ਜੀ ਇਹ ਵਾਲਾ ਜਿਹੜਾ ਸੁਹਾਨੀ ਬਿਲਡਿੰਗ ਚੌਂਕ ਹੈ ਜੀ, ਫੀਲਡਗੰਜ ਬਾਜ਼ਾਰ ਵੀ ਇੱਥੋਂ ਹੀ ਸਟਾਰਟ ਹੁੰਦਾ ਏ।
ਕੱਲ ਮੈਂ ਸੰਡੇ ਨੂੰ ਅੱਜ ਘਰ ਨਹੀਂ ਹੋਣੀ।
ਤੇ ਮੌਜਪੁਰਾ ਬਾਜ਼ਾਰ, ਸੁਹਾਨੀ ਬਿਲਡਿੰਗ ਚੌਂਕ, ਅਗਰ ਤੁਸੀਂ ਰੇਲਵੇ ਸਟੇਸ਼ਨ ਤੋਂ ਆ ਰਹੇ ਹੋ ਫਿਰ ਇਹ ਪਏਗਾ ਜੀ ਖੱਬੇ ਪਾਸੇ, ਅਗਰ ਤੁਸੀਂ ਸਮਰਾਲਾ ਚੌਂਕ ਤੋਂ ਆ ਰਹੇ ਹੋ ਫਿਰ ਪਏਗਾ ਜੀ ਸੱਜੇ ਪਾਸੇ।
ਲੁਧਿਆਣੇ। ਅਰੇ ਉਹ
ਬਿਲਕੁਲ ਚੌਂਕ ਵਿੱਚ ਹੀ ਦੁਕਾਨਾਂ ਨੇ, ਚੌਂਕ ਵਿੱਚ ਹੀ ਬਾਜ਼ਾਰ ਸ਼ੁਰੂ ਹੋ ਜਾਂਦਾ ਏ। ਤਾਂ ਚਲੋ ਜੀ ਹੁਣ ਅਸੀਂ ਚੱਲਦੇ ਹਾਂ ਉੱਨ ਦੀਆਂ ਦੁਕਾਨਾਂ ਵੱਲ। ਉੱਨ ਦੀਆਂ ਇੱਥੇ ਜ਼ਿਆਦਾ ਦੁਕਾਨਾਂ ਨਹੀਂ ਹੈਗੀਆਂ, ਬਸ ਜਿਹੜਾ ਮੌਜਪੁਰਾ ਸਟਾਰਟਿੰਗ ਹੈ ਬਸ ਉੱਥੇ ਹੀ 3-4 ਦੁਕਾਨਾਂ ਨੇ ਜਿੱਥੇ ਕਿ ਜੀ ਉੱਨ ਸਭ ਤੋਂ ਸਸਤੀ ਮਿਲਦੀ ਹੈ। ਮੈਂ ਤਾਂ ਆਪਣੀ ਉੱਨ ਇੱਥੋਂ ਹੀ ਲੈ ਕੇ ਜਾਂਦੀ ਹਾਂ, ਕਿਉਂਕਿ ਮੈਨੂੰ ਇੱਥੇ ਉੱਨ ਸਭ ਤੋਂ ਸਸਤੀ ਮਿਲਦੀ ਹੈ, ਕਿਉਂਕਿ ਉਰੇ ਸਾਡੇ ਲੁਧਿਆਣੇ ਵਿੱਚ ਉੱਨ ਦਾ ਗੋਲਾ, 3 ਪਲਾਈ ਉੱਨ ਦਾ ਗੋਲਾ ਜੀ 20 ਰੁਪਏ ਦਾ ਏ। ਕਲਰ ਆਪਸ਼ਨ ਦੇਖੋ ਤੁਸੀਂ ਕਿੰਨੇ ਵਧੀਆ ਏ। ਇਹ ਗੋਲੇ ਸਾਰੇ ਅਲੱਗ-ਅਲੱਗ ਮਤਲਬ ਹੁੰਦੇ ਨੇ, ਜਿਵੇਂ 90 ਗ੍ਰਾਮ ਦਾ ਹੋਇਆ, 100 ਗ੍ਰਾਮ ਦਾ ਹੋਇਆ, ਇਸ ਤਰ੍ਹਾਂ ਇੱਕ ਗੋਲਾ ਹੁੰਦਾ ਹੈ ਜੀ। ਤਾਂ ਦੇਖ ਲਓ ਹੁਣ ਕੋਟੀਆਂ ਸਵੈਟਰਾਂ ਨੂੰ ਕਿੰਨੀ ਲੱਗਦੀ। ਔਰ ਹਾਂ, ਮੈਨੂੰ ਕਮੈਂਟ ਆਏ ਸੀਗੇ ਕਿ ਸਾਨੂੰ ਦੱਸੋ ਕਿ ਉੱਨ ਔਨਲਾਈਨ ਵੀ ਸਪਲਾਈ ਹੁੰਦੀ ਹੈ। ਤਾਂ ਜੀ ਮੈਂ ਦੁਕਾਨਦਾਰਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਅਗਰ ਤਾਂ 5-10 ਕਿੱਲੋ ਦਾ ਔਡਰ ਹੈ ਫਿਰ ਤਾਂ ਅਸੀਂ ਨਹੀਂ ਸਪਲਾਈ ਕਰਦੇ, ਅਗਰ ਤੁਹਾਡਾ ਔਡਰ 40-50 ਕਿੱਲੋ ਉੱਨ ਦਾ ਹੈ ਤਾਂ ਅਸੀਂ ਸਪਲਾਈ ਕਰਦੇ ਹਾਂ, ਅਦਰਵਾਈਜ਼ ਔਫਲਾਈਨ ਹੀ ਸਾਰਾ ਵਿਕਦਾ ਹੈ ਮਾਲ ਲੁਧਿਆਣੇ ਦੇ ਬਾਜ਼ਾਰਾਂ ਵਿੱਚ। ਆਹ ਉੱਨ ਦਾ ਜਿਹੜਾ ਆਹ ਵਾਲੀਆਂ ਦੁਕਾਨਾਂ ਦਾ ਮਾਲ ਹੋਇਆ ਜੀ। ਤੇ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਹੈ, ਲਾਈਟ ਕਲਰ ਵੀ ਹੈ ਤੇ ਡਾਰਕ ਕਲਰ ਵੀ ਹੈ। ਇੱਕ ਪਲਾਈ, ਦੋ ਪਲਾਈ, ਤਿੰਨ ਪਲਾਈ, ਚਾਰ ਪਲਾਈ, ਜਿਹੜੀ ਮਰਜ਼ੀ ਵੈਰਾਈਟੀ ਦੀ ਉੱਨ ਲੈ ਲਓ।
ਇੱਥੇ ਜੀ ਲੁਧਿਆਣੇ ਦਾ ਜਿਹੜਾ ਵਰਧਮਾਨ ਸ਼ੋਰੂਮ ਹੈ, ਵਰਧਮਾਨ ਫੈਕਟਰੀ ਹੈ, ਉਹ ਵੀ ਜੀ ਲੁਧਿਆਣੇ ਵਿੱਚ ਹੀ ਹੈ ਤੇ ਓਸਵਾਲ ਫੈਕਟਰੀ ਵੀ ਲੁਧਿਆਣੇ ਵਿੱਚ ਹੀ ਹੈ, ਜਿਹੜੇ ਕਿ ਉੱਨ ਦੇ ਬ੍ਰਾਂਡ ਨੇ। ਤਾਂ ਦੇਖੋ ਜੀ, ਬਹੁਤ ਸਸਤੀ ਉੱਨ ਹੈ, ਸਿਰਫ 20 ਰੁਪਏ ਦਾ ਗੋਲਾ ਏ ਤੇ ਅੰਦਰ ਵਧੀਆ ਵਾਲੀ ਉੱਨ ਵੀ ਹੈਗੀ, ਜਿਹੜਾ ਮਤਲਬ ਦੂਸਰੀ ਵਰਧਮਾਨ ਵਾਲੀ ਪਿਓਰ ਦੀ ਉੱਨ ਲੈਣੀ ਤੁਸੀਂ, ਜਿਹੜੀ ਡੱਬਿਆਂ ਵਿੱਚ ਬੰਦ ਹੁੰਦੀ, ਉਹ ਵੀ ਤੁਹਾਨੂੰ ਇਹਨਾਂ ਦੁਕਾਨਾਂ ਵਿੱਚ ਆਰਾਮ ਨਾਲ ਮਿਲ ਜਾਣਗੀਆਂ। ਤਾਂ ਦੇਖੋ ਜੀ, ਲੇਡੀਜ਼ ਦਾ ਬਹੁਤ ਜ਼ਿਆਦਾ ਰਸ਼ ਹੈ, ਕਿਉਂਕਿ ਲੇਡੀਜ਼ ਜਿਹੜੀਆਂ ਬੁਣ ਬੁਣ ਕੇ ਕੋਟੀਆਂ, ਸਵੈਟਰ, ਜੈਕਟਾਂ ਵੇਚਦੀਆਂ ਨੇ ਜੀ, ਤਾਂ ਉਹ ਇੱਥੋਂ ਇਕੱਠੀ ਹੀ ਉੱਨ ਲੈ ਕੇ ਜਾਂਦੀਆਂ ਨੇ। ਜਿਵੇਂ 5-5, 10-10 ਕਿੱਲੋ ਹੋਈ ਆ, ਉਹਨਾਂ ਨੇ ਇਕੱਠਾ ਹੀ ਲੈ ਜਾਣਾ ਸਾਰਾ ਮਾਲ ਤੇ ਆਪਣਾ ਬਣਾ ਬਣਾ ਕੇ ਫਿਰ ਉਹ ਵੇਚਦੀਆਂ ਨੇ। ਤਾਂ ਦੇਖੋ ਜੀ, ਇਸ ਵਾਲੀ ਦੁਕਾਨ ਵਿੱਚ ਵੀ 20 ਰੁਪਏ ਦਾ ਹੀ ਗੋਲਾ ਹੈ। ਕਲਰ ਦੇਖੋ, ਨੇਵੀ ਬਲੂ ਹੈ, ਆਪਣਾ ਲਵੈਂਡਰ ਕਲਰ ਹੋਇਆ, ਮਜੈਂਟਾ ਕਲਰ ਹੈ, ਔਰੇਂਜ ਹੈ, ਯੈਲੋ ਹੈ ਔਰ ਬਹੁਤ ਜ਼ਿਆਦਾ ਕਲਰ ਆਪਸ਼ਨਸ ਨੇ। ਖੁਦ ਮਤਲਬ ਇੰਨੀ ਜ਼ਿਆਦਾ ਰੂਹ ਖੁਸ਼ ਹੁੰਦੀ ਹੈ ਦੇਖ ਕੇ ਉੱਨ ਨੂੰ। ਤੇ ਆਹ ਜਿਹੜੀ ਰੈੱਡ ਕਲਰ ਦੀ ਆ ਸ਼ਾਰਟ ਕੋਟੀ ਸੀਗੀ, ਆਪ ਹੱਥ ਨਾਲ ਬੁਣੀ ਸੀਗੀ, ਇਹ ਉਰੇ ਸਿਰਫ 300 ਰੁਪਏ ਦੀ ਹੈ। ਤੇ ਜਿਹੜੀ ਪਿੱਛੇ ਜੈਕਟ ਲੌਂਗ ਵਾਲੀ ਟੰਗੀ ਵੀ ਹੈ, ਉਹ ਵਾਲੀ ਵੀ ਹੱਥ ਨਾਲ ਬੁਣੀ ਹੈ ਜੀ, ਉਹ ਜੀ ਸਿਰਫ 500 ਰੁਪਏ ਦੀ ਹੈ। ਤੇ ਉਸ ਦਾ ਥੋੜਾ ਜਿਹਾ ਲਾਈਟ ਕਲਰ ਹੈ ਤੇ ਮਤਲਬ ਇਹ ਵੀ ਫਿਰ ਬਣਾ ਬਣਾ ਕੇ ਇੱਥੇ ਵੇਚਦੇ ਨੇ ਜੀ। ਤਾਂ ਆਹ ਵਾਲੀ ਤਾਂ ਮਸ਼ੀਨੀ ਹੈ, ਚਲੋ ਇਹ ਤਾਂ ਬੱਚਿਆਂ ਵਾਲੀ ਹੋ ਗਈਆਂ ਜਿਹੜੀਆਂ ਕੋਟੀਆਂ ਹੋਈਆਂ। ਤਾਂ ਦੇਖੋ ਜੀ, ਉੱਨ ਦਾ ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ ਜੀ, ਬਹੁਤ ਔਖਾ ਨਹੀਂ ਹੈ। ਮੈਂ ਤੁਹਾਨੂੰ ਲੋਕੇਸ਼ਨ ਵੀ ਦੱਸ ਦਿੰਦੀ ਹਾਂ, ਰੇਲਵੇ ਸਟੇਸ਼ਨ ਤੋਂ ਜਸਟ 5 ਮਿੰਟ ਦੀ ਦੂਰੀ ਤੇ ਹੈ ਜੀ। ਅਗਰ ਤੁਸੀਂ ਬੱਸ ਸਟੈਂਡ ਤੋਂ ਆਉਂਦੇ ਹੋ ਤਾਂ ਤੁਸੀਂ ਉੱਥੋਂ 20-20 ਰੁਪਏ 'ਚ ਆਟੋ ਕਰ ਲਓ ਘੰਟਾ ਘਰ ਤੱਕ। ਘੰਟਾ ਘਰ, ਚੌੜਾ ਬਾਜ਼ਾਰ, ਰੇਲਵੇ ਸਟੇਸ਼ਨ, ਇਹ ਸਾਰੇ ਬਾਜ਼ਾਰ ਨਾਲ ਨਾਲ ਹੀ ਹੈ, ਬਸ ਇਹਨਾਂ 'ਚ 1-1, 2-2 ਮਿੰਟ ਦਾ ਫਰਕ ਹੈ ਜੀ। ਤਾਂ ਜੀ ਉੱਥੋਂ ਤੁਸੀਂ ਘੰਟਾ ਘਰ ਤੋਂ ਜਸਟ ਪੈਦਲ ਵੀ ਆ ਸਕਦੇ ਹੋ, ਸਿਰਫ 5 ਮਿੰਟ ਦੀ ਦੂਰੀ ਤੇ। ਇਹ ਜਿਹੜਾ ਮੌਜਪੁਰਾ ਬਾਜ਼ਾਰ ਹੈ, ਫੀਲਡਗੰਜ ਬਾਜ਼ਾਰ ਹੈ, ਕਰੀਮਪੁਰਾ ਬਾਜ਼ਾਰ ਹੈ, ਬੁੱਕਸ ਮਾਰਕੀਟ ਹੈ, ਚੌੜਾ ਬਾਜ਼ਾਰ ਹੈ, ਘੰਟਾ ਘਰ ਹੈ, ਜਿੰਨੇ ਵੀ ਲੁਧਿਆਣੇ ਦੇ ਹੋਲਸੇਲ ਤੇ ਰਿਟੇਲ ਬਾਜ਼ਾਰ ਨੇ, ਉਹ ਜੀ ਇਹਨਾਂ ਬਾਜ਼ਾਰਾਂ ਦੇ ਆਲੇ ਦੁਆਲੇ ਹੀ ਘੁੰਮਦੇ ਨੇ ਸਾਰੇ। ਤਾਂ ਦੇਖੋ ਜੀ, ਬਹੁਤ ਮਤਲਬ ਸਸਤਾ ਸਮਾਨ ਹੋ ਗਿਆ ਹੈ ਲੁਧਿਆਣੇ ਵਿੱਚ ਹੁਣ, ਕਿਉਂਕਿ ਸੀਜ਼ਨ ਆਫ ਚੱਲ ਰਿਹਾ ਹੈ, ਇਸ ਵਜ੍ਹਾ ਕਰਕੇ ਸਮਾਨ ਦਾ ਰੇਟ ਮਤਲਬ ਅੱਧੋ ਅੱਧ ਤੇ ਆ ਗਿਆ ਹੈ ਜੀ। ਤਾਂ ਦੇਖੋ, ਇੱਥੇ ਹੁਣ ਮੈਂ ਤੁਹਾਨੂੰ ਕੋਟੀਆਂ ਜਿਹੜੀਆਂ ਨਵੀਆਂ ਤੋਂ ਨਵੀਆਂ ਵੈਰਾਈਟੀਆਂ ਹੈ ਉਹ ਦੱਸਾਂਗੀ। ਵੈਸੇ ਇਹਨਾਂ ਨੇ 250 ਰੁਪਏ ਦਾ ਬੋਰਡ ਲਗਾਇਆ ਸੀਗਾ, ਬਟ ਕਹਿੰਦੇ ਅਸੀਂ 2-200 ਵਿੱਚ ਸੇਲ ਕਰ ਰਹੇ ਹਾਂ ਜੀ। ਆਹ ਦੇਖੋ, ਵਧੀਆ ਫਰ ਵਾਲੀ ਜੇਬਾਂ ਲੱਗੀਆਂ ਹੋਈਆਂ ਨੇ ਇਹਨਾਂ ਵਿੱਚ, ਅੱਗੇ ਬਟਨ ਬਹੁਤ ਸੋਹਣੇ ਲੱਗੇ ਹੋਏ ਨੇ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ, ਮਤਲਬ ਬਿਲਕੁਲ ਪਿਓਰ ਵਾਲੀ ਉੱਨ। ਦੇਖ ਲਓ, 2-200 ਰੁਪਏ ਨੂੰ ਕੀ ਆਉਂਦਾ ਹੈ, ਜੋ ਕਿ ਲੁਧਿਆਣੇ ਵਿੱਚ ਸੀਜ਼ਨ ਆਫ ਹੋ ਗਿਆ ਹੈ ਹੁਣ, ਇਸ ਕਰਕੇ ਇਹ 2-200 ਰੁਪਏ ਵਿੱਚ ਕੱਢ ਰਹੇ ਨੇ। ਵੈਸੇ ਇਹ ਭਰ ਸੀਜ਼ਨ ਵਿੱਚ ਇਹੀ ਇਹਨਾਂ ਦੀਆਂ ਕੋਟੀਆਂ 4-400 ਦੀਆਂ ਵਿਕੀਆਂ ਹੋਣੀਆਂ ਜ਼ਿਆਦਾ ਠੰਡਾਂ ਵਿੱਚ। ਤਾਂ ਦੇਖੋ ਜੀ, ਚਾਹੇ ਤੁਸੀਂ ਕੁੜੀਆਂ ਵਾਸਤੇ ਲੈ ਲਓ, ਚਾਹੇ ਲੇਡੀਜ਼ ਵਾਸਤੇ ਲਵੋ, ਬਹੁਤ ਹੀ ਵਧੀਆ ਸਟੱਫ ਹੈ, ਬਿਲਕੁਲ ਨਵਾਂ, ਜਿਵੇਂ ਟ੍ਰੈਂਡਿੰਗ ਤੇ ਅੱਜ ਕੱਲ੍ਹ ਚੱਲਦਾ ਹੈ ਜੀ।
ਉਹ ਵਾਲਾ ਮਾਲ ਲੁਧਿਆਣੇ ਵਿੱਚ ਸਸਤਾ ਹੋ ਗਿਆ ਹੈ ਜੀ। ਤੇ ਹਾਂ, ਤੇ ਮੈਨੂੰ ਵੀਡੀਓ ਤੁਸੀਂ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਤੇ ਮੈਨੂੰ ਬਹੁਤ ਜ਼ਿਆਦਾ ਕਮੈਂਟਸ ਆਉਂਦੇ ਨੇ ਕਿ ਸਾਨੂੰ ਜੀ ਦੁਕਾਨ ਦਾ ਐਡਰੈਸ ਦੱਸੋ। ਤਾਂ ਜੀ ਮੈਂ ਤੁਹਾਨੂੰ ਇੱਕ ਦੁਕਾਨ ਦਾ ਐਡਰੈਸ ਤਾਂ ਨਹੀਂ ਦੱਸ ਸਕਦੀ, ਮੈਂ ਨਾ ਤੁਹਾਨੂੰ ਸਾਰੇ ਬਾਜ਼ਾਰ ਦਾ ਹੀ ਮਤਲਬ ਦੱਸਦੀ ਹਾਂ, ਕਿਉਂਕਿ ਸਾਰਾ ਬਾਜ਼ਾਰ ਹੀ ਲੁਧਿਆਣੇ ਵਿੱਚ ਸਸਤਾ ਹੁੰਦਾ ਹੈ ਤੇ ਜਿਹੜੀਆਂ ਮੇਨ ਮੇਨ ਦੁਕਾਨਾਂ ਹੁੰਦੀਆਂ ਮੈਂ ਤੁਹਾਨੂੰ ਉਹਨਾਂ ਬਾਰੇ ਦੱਸ ਦਿੰਦੀ ਹਾਂ। ਤਾਂ ਦੇਖੋ ਜੀ, ਬਹੁਤ ਹੀ ਵਧੀਆ ਕੁਆਲਿਟੀ ਦੀ ਹੈ। ਤਾਂ ਇਸ ਜਿਹੜੀ ਦੁਕਾਨ ਵਿੱਚ ਮੈਂ ਖੜ੍ਹੀ ਹਾਂ, ਇੱਥੇ ਫਿਰ ਮੈਂ ਮਤਲਬ ਦੁਕਾਨ ਵਾਲੇ ਨਾਲ ਗੱਲ ਕੀਤੀ ਸੀਗੀ, ਫਿਰ ਮੈਂ ਇਹਨਾਂ ਦਾ ਉੱਪਰ ਦੁਕਾਨ ਦੀ ਵੀਡੀਓ ਵਗੈਰਾ ਲੈ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਤੇ ਜਦੋਂ ਵੀ ਤੁਸੀਂ ਆਓ ਤਾਂ ਤੁਸੀਂ ਡਾਇਰੈਕਟ ਸਿੱਧੀ ਇਸ ਦੁਕਾਨ 'ਤੇ ਆਓ, ਜ਼ਿਆਦਾ ਦੂਰ ਨਹੀਂ ਹੈਗਾ ਔਰ ਸਿਰਫ ਸੁਹਾਨੀ ਬਿਲਡਿੰਗ ਚੌਂਕ ਤੋਂ ਜਸਟ 7-8 ਦੁਕਾਨਾਂ ਛੱਡ ਕੇ ਇਹ ਵਾਲੀ ਦੁਕਾਨ ਹੈ ਜੀ ਸੱਜੇ ਪਾਸੇ। ਤਾਂ ਦੇਖੋ ਜੀ, ਬਹੁਤ ਵਧੀਆ ਇਹਨਾਂ ਕੋਲ ਆ ਕੁੜਤੇ ਹੋਏ, ਜਿਵੇਂ ਆ 5-500 ਦੇ, 6-600 ਦੇ ਹੋਏ, ਸਾਰੇ ਕੁੜਤੇ ਇਸ ਤਰ੍ਹਾਂ ਸੇਲ ਲੱਗ ਚੁੱਕੀ ਹੈ ਅਲੱਗ-ਅਲੱਗ। ਇਹ ਲੌਂਗ ਕੁੜਤਾ ਸੀਗਾ ਤੇ ਨਾਲ ਇਹਦੇ ਗਰਮ ਪਲਾਜ਼ੋ ਟਾਈਪ ਸੀਗਾ। ਆਹ ਵਾਲਾ ਵੀ ਬਹੁਤ ਸੋਹਣਾ, 5-500 ਰੁਪਏ ਦੇ ਸਾਰੇ ਇੱਥੇ ਆਹ ਵਾਲੇ ਸੂਟ ਹੋ ਗਏ ਨੇ ਜੀ, ਵੈਲਵਟ ਸਟੱਫ ਵਿੱਚ ਹੈ, ਕਢਾਈ ਵਾਲੇ। ਤੇ ਆਹ ਪਿੱਛੇ ਜਿਹੜਾ ਸਟੋਲ ਵਾਲਾ ਸੂਟ ਹੈ, ਇਹ ਵੀ ਜੀ 5-500 ਰੁਪਏ ਦਾ ਹੋ ਗਿਆ ਹੈ ਜੀ। ਬਹੁਤ ਸਸਤਾ ਬਾਜ਼ਾਰ ਹੈ ਲੁਧਿਆਣੇ ਦਾ ਮੌਜਪੁਰਾ ਬਾਜ਼ਾਰ, ਔਰ ਉੱਨ ਦਾ ਬਾਜ਼ਾਰ ਮਸ਼ਹੂਰ ਹੈ ਇਹ, ਔਰ ਇਹ ਕੋਟੀਆਂ ਦਾ ਬਾਜ਼ਾਰ ਵੀ ਮਸ਼ਹੂਰ ਹੈ ਇਹੀ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਬਹੁਤ ਜ਼ਿਆਦਾ ਵੈਰਾਈਟੀ, ਮਤਲਬ ਆ ਪੌਂਚੂ ਹੋਏ, ਸਵੈਟਰ ਹੋਏ, ਜੈਕਟਾਂ ਹੋਈਆਂ, ਲੇਡੀਜ਼ ਜੈਕਟਾਂ, ਜੈਂਟਸ ਸਵੈਟਰ, ਜੈਂਟਸ ਕੋਟੀਆਂ, ਜੋ ਵੀ ਸਭ ਮਟੀਰੀਅਲ ਹੈ ਉਹ ਤੁਹਾਨੂੰ ਇੱਥੇ ਮਿਲੇਗਾ ਜੀ। ਤਾਂ ਦੇਖੋ, ਤੁਸੀਂ ਇਸ ਤਰ੍ਹਾਂ ਦੁਕਾਨ ਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇੱਥੇ ਤੁਹਾਨੂੰ ਬੱਚਿਆਂ ਦੇ ਕੱਪੜੇ ਵੀ ਬਹੁਤ ਆਸਾਨੀ ਨਾਲ ਮਿਲ ਜਾਣਗੇ, ਕਿਉਂਕਿ ਇਹ ਵਾਲੀ ਮਾਰਕੀਟ ਗਰਮ ਕੱਪੜੇ ਦੀ ਮਾਰਕੀਟ ਹੈ, ਹੋਲਸੇਲ ਤੇ ਪਲੱਸ ਰਿਟੇਲ ਦੀ ਮਾਰਕੀਟ ਹੈ ਇਹ ਵਾਲੀ, ਤੇ ਲੁਧਿਆਣੇ ਦੀ ਬਹੁਤ ਮਸ਼ਹੂਰ ਮਾਰਕੀਟ ਹੈ ਮੌਜਪੁਰਾ ਬਾਜ਼ਾਰ। ਤੇ ਇਸ ਦੇ ਨਾਲ ਹੀ ਸਾਰੇ ਬਾਜ਼ਾਰ, ਫੀਲਡਗੰਜ ਵਗੈਰਾ ਜਿਹੜੇ ਬਾਜ਼ਾਰ ਹੈ ਜੀ, ਉਹ ਲੱਗਦੇ ਨੇ ਜੀ। ਤੇ ਜਿਵੇਂ ਆਹ ਦੇਖੋ, ਆਹ ਬੱਚਿਆਂ ਦੀ ਕੋਟੀ ਹੈ, ਸਿਰਫ ਉਰੇ 2-200 ਰੁਪਏ ਦੀ ਹੋ ਗਈ ਹੈ। ਵਧੀਆ ਪਿਓਰ ਵਾਲੀ ਪਾਰਟੀ ਵੇਅਰ ਕੋਟੀ ਹੈ ਜੀ।
ਕਰੀਮਪੁਰਾ।
ਤਾਂ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਸਾਡੇ ਚੈਨਲ Punjabi Vloggar Simar ਤੇ ਬਹੁਤ ਜ਼ਿਆਦਾ ਪੈਂਦੀਆਂ ਨੇ। ਵੀਡੀਓ ਤੁਹਾਨੂੰ ਪਸੰਦ ਆਉਂਦੀ ਆ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਔਰ ਤੁਹਾਡੇ ਕੋਈ ਵੀ ਸਵਾਲ ਹੈ, ਤੁਸੀਂ ਪਲੀਜ਼ ਕਮੈਂਟ ਸੈਕਸ਼ਨ 'ਚ ਜ਼ਰੂਰ ਪੁੱਛੋ। ਅਗਰ ਕਿਸੇ ਨੇ ਲੁਧਿਆਣੇ ਵਿੱਚ ਸ਼ਾਪਿੰਗ ਕਰਨ ਦੀ ਸੋਚ ਰਹੇ ਹੋ ਤਾਂ ਤੁਸੀਂ ਸੰਡੇ ਨੂੰ ਆ ਸਕਦੇ ਹੋ ਜੀ, ਕਿਉਂਕਿ ਸੰਡੇ ਨੂੰ ਇੱਥੇ ਬਹੁਤ ਜ਼ਿਆਦਾ ਸੇਲਾਂ ਲੱਗਦੀਆਂ ਨੇ। ਤਾਂ ਫਿਰ ਆ ਮੈਂ ਦੁਕਾਨ ਵਾਲੇ ਵੀਰੇ ਨੂੰ ਪੁੱਛ ਰਹੀ ਸੀਗੀ ਕਿ ਕਿਸ ਤਰ੍ਹਾਂ ਕੀ ਸਾਰਾ ਮਤਲਬ ਸਿਸਟਮ ਹੈ, ਤੇ ਕਹਿੰਦੇ ਕਿ ਅਸੀਂ ਡਿਸਕਾਊਂਟ ਵਿੱਚ ਵੀ ਦੇ ਦਿੰਦੇ ਅਗਰ ਜ਼ਿਆਦਾ ਦਾ ਸਮਾਨ ਖਰੀਦਦੇ ਹੋ ਤੁਸੀਂ।
ਵੂਲਨ ਦਾ ਨਾ।
ਤਾਂ ਠੀਕ ਹੈ ਨਾ ਜੀ, ਬਹੁਤ ਵਧੀਆ, ਮਤਲਬ ਇਹਨਾਂ ਦਾ ਸਾਰਾ ਪ੍ਰਾਈਜ਼ ਹੀ ਬਹੁਤ ਵਧੀਆ ਹੈ, ਕਿਉਂਕਿ ਲੁਧਿਆਣੇ ਕੱਪੜਿਆਂ ਦਾ ਗੜ੍ਹ ਕਿਹਾ ਜਾਂਦਾ ਹੈ ਲੁਧਿਆਣੇ ਨੂੰ, ਤੇ ਇਸ ਕਰਕੇ ਇੱਥੇ ਗਰਮ ਕੱਪੜਾ, ਗਰਮੀਆਂ ਦਾ ਕੱਪੜਾ ਜੀ ਸਾਰਾ ਇੱਥੇ ਤੁਹਾਨੂੰ ਸਸਤਾ ਹੀ ਮਿਲੇਗਾ, ਕਿਉਂਕਿ ਪੰਜਾਬ ਦੇ ਜਿੰਨੇ ਵੀ ਜ਼ਿਆਦਾਤਰ ਹੋਲਸੇਲਰ ਨੇ, ਜਿਹੜੇ ਦੁਕਾਨ ਵਾਲੇ ਨੇ, ਉਹ ਜੀ ਲੁਧਿਆਣੇ ਦੇ ਬਾਜ਼ਾਰਾਂ ਵਿੱਚੋਂ ਹੀ ਸਮਾਨ ਸਾਰਾ ਲੈ ਕੇ ਜਾਂਦੇ ਨੇ, ਕਿਉਂਕਿ ਲੁਧਿਆਣਾ ਜੀ ਕੱਪੜਿਆਂ ਦਾ ਗੜ੍ਹ ਹੈ, ਇਸ ਕਰਕੇ ਇੱਥੇ ਤੁਹਾਨੂੰ ਕੱਪੜਾ ਸਸਤਾ ਮਿਲਦਾ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਕਿਉਂਕਿ ਇਸ ਤਰ੍ਹਾਂ ਬਾਜ਼ਾਰ ਵਿੱਚ ਇੱਕ ਲੇਡੀ ਦਾ ਫੋਨ ਲੈ ਕੇ ਵੀਡੀਓ ਬਣਾਉਣਾ ਮੈਨੂੰ ਬਹੁਤ ਜ਼ਿਆਦਾ ਮਤਲਬ ਔਖਾ ਕੰਮ ਲੱਗਦਾ ਹੈ। ਸਾਨੂੰ ਆਪਣੇ ਫੋਨ ਵੀ ਬਚਾ ਕੇ ਰੱਖਣੇ।